ਦੇਖ ਸਕਦੇ ਹੋ ਬਾਈ ਤੁਸੀਂ ਭੇਡਾਂ। ਘੈਂਟ ਗੱਲਬਾਤ ਆ ਬਾਈ ਬਾਈ ਦੀ।
ਕੋਈ ਨਹੀਂ ਬੈਠੇ ਦਾ ਕੋਈ ਨਹੀਂ ਹੁੰਦਾ।
ਹੋਰ ਦਰਸ਼ੀ ਕਿਵੇਂ ਆ ਫਿਰ?
ਹਾਂ ਠੀਕ ਆ, ਬਹੁਤ ਵਧੀਆ ਬਾਈ, ਧੰਨਵਾਦ ਆ, ਕਿਰਪਾ ਮਾਲਕ ਦੀ, ਚੜ੍ਹਦੀ ਕਲਾ।
ਕਿਵੇਂ ਗੱਲਬਾਤ ਮੇਲਾ ਐਤਕੀ? ਮੇਲਾ ਕਿਵੇਂ ਲੱਗਦਾ?
ਮੇਲਾ ਪੂਰੀ ਚੜ੍ਹਦੀ ਕਲਾ।
ਪੂਰੀ ਚੱਲ ਸਿੱਧਾ ਜਿਹਾ ਖੜ ਮਾੜਾ ਜਿਹਾ।
ਆ ਜਾ ਆ ਜਾ, ਆ ਜਾ, ਕੋਈ ਨਹੀਂ, ਸਿੱਧਾ ਕਰ।
ਹੋਰ ਠੀਕ ਆ ਗੱਲਬਾਤ?
ਹਾਂ ਪੂਰੀ ਵਧੀਆ ਚੋਟੀ ਦੀ ਐ, ਪੂਰਾ ਕਿਰਪਾ ਮਾਲਕ ਦੀ, ਚੜ੍ਹਦੀ ਕਲਾ।
ਟਾਈਮ ਆ ਭਲਾ ਦਾ, ਚਾਹ ਪਾਣੀ ਸੇਵਾ ਓਕੇ ਜਮਾ। ਐ ਤਾਂ ਪੂਰਾ ਰੰਗਾਂ ਚ ਹੋਇਆ ਬੈਠਾ ਹਨਾ।
ਬੜੇ ਨੇ ਸਾਰੇ ਜਾਨਵਰ ਜੀ।
ਹਾਂ ਹਾਂ, ਆਪਣੇ ਜੀ।
ਦੇਖ ਸਕਦੇ ਹੋ ਬਾਈ, ਬਾਈ ਦੀਆਂ ਭੇਡਾਂ ਬਹੁਤ ਵਧੀਆ ਨੇ ਬਾਈ ਕੋਲੇ, ਟੌਪ ਕੁਆਲਿਟੀ ਨੇ ਭੇਡਾਂ ਰੱਖਦਾ ਬਾਈ।
ਪਹਿਲੇ ਨੰਬਰ ਤੇ।
ਬਾਈ ਰੀਬਨ ਰੂਬਨ ਲਾਏ ਹੋਏ ਨੇ, ਸੰਗਾਰੀਆਂ ਹੋਈਆਂ ਭੇਡਾਂ ਨੇ ਬਾਈ ਦੀਆਂ,
ਪਹਿਲੇ ਨੰਬਰ ਤੇ ਕਿਵੇਂ ਬਾਈ?
ਹਾਂਜੀ, ਚੰਗੀਆਂ ਭੇਡਾਂ ਸਾਰੇ ਪਾਸੋਂ ਬਈ।
ਦੇਖ ਸਕਦੇ ਹੋ ਤੁਸੀਂ।
ਹਾਂਜੀ ਹਾਂਜੀ।
ਭਲਾ ਦਰਸੀ ਪਿੰਡ ਦੱਸ ਆਪਣਾ ਕਿਹੜਾ ਗਾ?
ਪਿੰਡ ਬਾਈ ਲੱਖਾ। ਹਾਂ, ਲੁਧਿਆਣਾ ਜ਼ਿਲ੍ਹਾ, ਲੁਧਿਆਣਾ ਜ਼ਿਲ੍ਹਾ, ਜਗਰਾਵਾਂ ਤਹਿਸੀਲ ਆਪਣੀ।
ਲੱਖਾ ਪਿੰਡ ਆ। ਇਹ ਕਿਹੜੇ ਲੁਧਿਆਣੇ ਜ਼ਿਲ੍ਹੇ ਚ ਪੈ ਜਾਂਦਾ ਹਨਾ? ਠੀਕ ਆ ਬਾਈ। ਕਿਵੇਂ ਬਾਈ, ਕਿੰਨੀਆਂ ਕੁ ਭੇਡਾਂ ਰੱਖਦੇ ਆਪਾਂ?
ਭੇਡਾਂ ਰੱਖਦੇ ਆ ਅਸੀਂ 60 65।
60 65 ਭੇਡਾਂ, ਯਾਨੀ ਵੀ ਆਪਾਂ ਬਰੀਡ ਤੇ ਕੰਮ ਕਰਦੇ ਆ ਜਾਂ
ਹਾਂ, ਬੱਗਿਆਂ ਪਹਿਲਾਂ ਤਾਂ ਵੱਧ ਰੱਖਦੇ। ਹਾਂ, ਬਰੀਡ ਤੇ, ਬਰੀਡ ਤੇ। ਬਾਕੀ ਜੇ ਕੋਈ ਲੈਂਦਾ ਸੇਲ ਨੂੰ ਵੀ, ਬੱਚੇ ਬੁੱਚੇ ਲੈਣੇ ਆ, ਦੇ ਦੇ ਕੋਈ ਚੱਕਰ ਨਹੀਂ।
ਸੇਲ ਵੀ ਕਰ ਦਿੰਦੇ ਹੋ? ਠੀਕ ਆ,
ਜੇ ਇਹੋ ਜਿਹਾ ਪਸ਼ੂ ਲੈਂਦਾ ਉਹ ਜਿਹਾ ਦੇ ਦੇਈਦਾ।
ਠੀਕ ਆ ਬਾਈ। ਭੇਡਾਂ ਦੇਖ ਸਕਦੇ ਹੋ। ਕਿਹੜੀਆਂ ਭੇਡਾਂ ਬਾਈ ਦੀਆਂ ਨੇ ਇਹ?
ਇਹ ਜਮਨਾ ਪਰੀ ਆ। ਹਾਂ ਹਾਂ ਹਾਂ, ਸਾਰੇ।
ਜਾਮਨਾਪੁਰੀ, ਸਾਰੇ ਹੀ ਜਾਮਨਾਪੁਰੀਆਂ ਨੇਗੀਆਂ। ਦੇਖ ਸਕਦੇ ਹੋ ਬਈ ਤੁਸੀਂ, ਜਾਮਨਾਪੁਰੀ ਭੇਡਾਂ ਨੇ, ਦੇਖ ਸਕਦੇ ਹੋ। ਇਹਨਾਂ ਨੂੰ ਬਾਈ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਖੁਰਾਕ ਦੀ।
ਖੁਰਾਕ ਤਾਂ ਇਹਨਾਂ ਨੂੰ ਜਾਂ ਨੀਰਾ ਦਾਣੇ ਮੱਕੀ ਦੇ ਪਾ ਲਾ, ਛੋਲਿਆਂ ਦਾ ਛਿਲਕਾ ਪਾ ਲਾ, ਪਾ ਜਿਹੜਾ ਕੋਈ ਮਰਜ਼ੀ ਲੈ, ਖਾਂਦੀਆਂ ਫੁੱਲ ਹੀ ਖਾਂਦੀਆਂ।
ਠੀਕ ਆ ਬਾਈ, ਠੀਕ ਆ, ਠੀਕ ਆ ਬਾਈ। ਵੈਸੇ ਹੁਣ ਤੁਸੀਂ ਚਾਰਨ ਵੀ ਲਿਜਾਂਦੇ ਹੋਵੋਗੇ ਹਨਾ?
ਚਾਰਨ ਮਾੜਾ ਮੋਟਾ ਬੜਾ ਨਹੀਂ ਜਾਂਦੇ ਆ ਉਹ।
ਚਾਰਨ ਬਿਨਾਂ ਥੋੜਾ ਜਿਹਾ ਜਿਹੜੀ ਗੱਲ ਆ ਵੀ ਭੇਡ ਚੱਲਦੀ ਨਹੀਂ ਹੈਗੀ ਵੀ ਤੁਰੇ ਫਿਰੇ ਬਿਨਾਂ ਹਨਾ।
ਹਾਂ ਹਾਂ, ਚਾਰਨ ਦੇ ਹਿਸਾਬ ਨਾਲ ਨਹੀਂ।
ਠੀਕ ਆ ਬਾਈ। ਹੁਣ ਪਹਿਲਾਂ ਵਾਲਾ ਕੰਮ ਤਾਂ ਗਿਆ, ਜਿਵੇਂ ਲੋਕ ਪਹਿਲਾਂ ਊਂ ਛੱਡ ਕੇ ਲੈ ਟੋਬੇ ਟੋਬੇ ਤੇ।
ਨਹੀਂ ਨਹੀਂ, ਉਹ ਆਪਾਂ ਛੱਡਦੇ ਨਹੀਂ ਨਾ, ਇਹ ਰੂੜੀਆਂ 'ਚ ਵੜਦੀਆਂ।
ਹਾਂ ਹਾਂ, ਵਿੱਚ ਲੋਕ ਪਹਿਲਾਂ ਇਹ ਚੀਜ਼ਾਂ ਤੋਂ ਨਾ ਉਹ
ਇਹ ਮਸਲਾ ਇਹ ਆ ਵੀ ਰੂੜੀਆਂ ਵਾਲੀਆਂ ਨਹੀਂ, ਜਿਵੇਂ ਆਪਾਂ ਦੂਜੇ ਪਸ਼ੂ ਭੱਜੇ ਫਿਰਦੇ ਨਾ।
ਹਾਂ, ਪਹਿਲਾਂ ਲੋਕ ਇਹ ਚੀਜ਼ਾਂ ਤੋਂ ਨਫ਼ਰਤ ਕਰਦੇ ਹੁੰਦੇ ਸੀ ਵੀ ਇਹ ਰੂੜੀਆਂ ਤੇ ਜਾਂਦੇ ਨੇ।
ਹਾਂ ਹਾਂ। ਉਹ ਪਾਸੇ ਹੋ ਜਾ ਇੱਕ ਮਿੰਟ ਮਾੜਾ ਜਿਹਾ ਪਰੇ ਹੋ।
ਹੁਣ ਤਾਂ ਗੱਲ ਕਰ ਤੁਸੀਂ ਐ ਵੀ ਤੁਸੀਂ ਵਧੀਆ ਚੀਜ਼ ਪਾਉਣੇ ਉਹਨੂੰ, ਨੀਰਾ ਗਵਾਰਾ ਹਨਾ।
ਹਾਂਜੀ ਹਾਂ, ਉਰੇ ਨੂੰ ਮੋੜ ਦੇ। ਹਾਂ, ਮੂੰਗੀ ਦਾ ਨੀਰਾ, ਗੁਆਰੀ, ਮੂੰਗਫਲੀ, ਦਾਣੇ ਜਿੰਨੇ ਖਾ ਲੈਣ।
ਠੀਕ ਆ ਬਾਈ, ਠੀਕ ਆ ਬਾਈ, ਠੀਕ ਆ। ਅੱਜ ਆਪਾਂ ਇੱਥੇ ਭੇਡਾਂ ਲੈ ਕੇ ਆਏ ਆ, ਆਪਾਂ ਇਹ ਚੋਂ ਕਿੰਨੀਆਂ ਭੇਡਾਂ ਸੇਲ ਕਰਨੀਆਂ ਨੇ, ਕਿੰਨੀਆਂ ਰੱਖਣੀਆਂ ਨੇ?
ਉਹ ਤਾਂ ਅਗਲੇ ਦਾ ਸਰਦਾ ਵੀ ਜਿੰਨਾ ਕੋਈ ਪਸ਼ੂ ਲੈਣਾ ਹੋਵੇ ਬੱਚਾ ਦੇ ਦਾਂਗੇ, ਦੇ ਦਾਂਗੇ, ਕੋਈ ਚੱਕਰ ਨਹੀਂ।
ਅੱਛਾ, ਜਾਣੀ ਵੀ ਜਿੰਨੀਆਂ ਮੰਗੂ ਵਾਲਾ ਉਨੀਆਂ ਦੇ ਦੋਗੇ। ਠੀਕ ਆ ਬਾਈ। ਇਹ ਦਰਸੀ ਬਾਈ ਆ ਬਾਈ, ਪੂਰਾ ਵਧੀਆ ਬੰਦਾ ਗਾ, ਪੂਰੀਆਂ ਵਧੀਆ ਭੇਡਾਂ ਰੱਖਦਾ ਗਾ।
10, 15, 20।
ਜੇ ਕਿਸੇ ਵੀਰ ਨੇ ਭੇਡਾਂ ਲੈਣੀਆਂ ਨੇ ਜਾਮਨਾਪੁਰੀ ਤਾਂ ਦਰਸੀ ਵੀਰ ਨਾਲ ਆਪਾਂ ਨੰਬਰ ਲੈਣਾ ਦਰਸੀ ਵੀਰ ਤੋਂ।
ਹਾਂ, 98724 99692।
ਦਰਸੀ ਨੰਬਰ ਬੋਲ ਦੇ ਬਾਈ ਆਪਦਾ। ਠੀਕ ਹੈ ਜੀ, ਆਹ ਨੰਬਰ ਆ ਬਾਈ ਦਰਸੀ ਵੀਰ ਦਾ। ਜੇ ਕਿਸੇ ਵੀਰ ਨੇ ਭੇਡਾਂ ਲੈਣੀਆਂ ਨੇ ਤਾਂ ਬਾਈ ਨੂੰ ਕਾਲ ਜ਼ਰੂਰ ਕਰ ਲਓ।
ਹਾਂ, ਪਿੰਡ ਲੱਖਾ,
ਇੱਕ ਵਾਰੀ ਤੁਹਾਨੂੰ ਆਪਾਂ ਫੇਰ ਦਿਖਾ ਦਈਏ ਭੇਡਾਂ, ਦੇਖ ਸਕਦੇ ਹੋ ਤੁਸੀਂ,
ਪਿੰਡ ਲੱਖਾ ਆਪਣਾ, ਬੋਲ ਪਾ ਦੀ ਹੈ।
ਦੇਖ ਸਕਦੇ ਹੋ ਬਾਈ ਤੁਸੀਂ, ਪੂਰੀਆਂ ਟੌਪ ਕੁਆਲਿਟੀ ਦੀਆਂ ਭੇਡਾਂ ਲੈ ਕੇ ਆਇਆ ਬਾਈ ਦਰਸੀ ਅੱਜ ਕਾਲੇਕੇ। ਇੱਥੇ ਲੰਗਰ ਦਾ ਪ੍ਰਬੰਧ ਦੱਸ ਕਿਵੇਂ ਲੱਗਿਆ ਤੈਨੂੰ ਐਤਕੀ?
ਲੰਗਰ ਦਾ ਪੂਰਾ ਵਧੀਆ, ਹਾਂ ਪੂਰਾ ਪੂਰਾ ਘੈਂਟ ਆ।
ਘੈਂਟ ਗੱਲਬਾਤ ਆ ਅੱਗੇ ਨਾਲੋਂ।
ਬਾਬੇ ਦਾ ਲਾਇਆ ਉਧਰ, ਉਹਨਾਂ ਦਾ ਲਾਇਆ ਹੈ ਉਹਦਾ।
ਠੀਕ ਆ, ਠੀਕ ਆ,
ਇਹ ਤਾਂ ਆਪਣੇ ਮੁੰਡਾ ਬੜਾ ਵਧੀਆ ਲੰਗਰ ਦਾ ਵਿਚਾਰੇ ਦਾ, ਤਪੇ ਵਾਲਿਆਂ ਦਾ ਲਾਇਆ, ਸਾਰਾ ਬਾਬੇ ਦਾ ਲਾਇਆ।
ਠੀਕ ਆ, ਠੀਕ ਆ। ਕਿੰਨਾ ਟਾਈਮ ਹੋ ਗਿਆ ਆਪਾਂ ਨੂੰ ਇੱਥੇ ਆਉਂਦੇ ਨੂੰ?
ਮੈਨੂੰ ਤਾਂ ਹੋ ਗਏ ਘੱਟ ਤੋਂ ਘੱਟ 15-20 ਸਾਲ ਹੋ ਗਏ। ਹਾਂ ਹਾਂ ਹਾਂ, ਜਿੱਦਾਂ ਦਾ ਤੀਜੀ ਪੀੜ੍ਹੀ ਹੋ ਗਈ ਆਪਾਂ ਨੂੰ।
15-20 ਸਾਲ ਹੋ ਗਏ ਨਾ। ਯਾਨੀ ਵੀ ਐਂ ਮੰਨ ਲਾ ਵੀ ਜਦੋਂ ਤੇਰੇ ਤੇ ਜਵਾਨੀ ਸੀਗੀ ਉਦੋਂ ਦਾ ਆਉਣਾਗਾ, ਪਹਿਲਾਂ ਦਾਦੇ ਪੜਦਾਦੇ ਵੀ ਆਉਂਦੇ ਹੋਣਗੇ।
ਹਾਂ, ਮੈਂ ਕਿਹਾ ਤੋਰ ਕੇ ਲਿਆ। ਹਾਂ ਹਾਂ, ਪਹਿਲਾਂ ਅਸੀਂ ਤੋਰ ਕੇ ਲਿਆਉਂਦੇ ਰਹੇ, ਹੁਣ ਤਾਂ ਗੱਡੀਆਂ ਦਾ ਪਾ ਲੈਂਦੇ ਆ। ਇਹਦਾ ਤੋਰ ਕੇ ਲਿਆਉਂਦੇ ਰਹੇ ਚਾਰ ਚਾਰ ਦੋ ਦੋ ਦਿਨਾਂ ਬਾਅਦ।
ਠੀਕ ਆ, ਠੀਕ ਆ, ਠੀਕ ਆ, ਠੀਕ ਆ।
ਇਹ ਆ ਬਾਈ ਦਰਸ਼ੀ ਬਾਈ।
ਪਹਿਲਾਂ ਆਪਣੇ ਕੋਲੇ 100 150 ਭੇਡ ਕਾਲੀ ਕਚਰੀ ਹੁੰਦੀ ਹੈ।
ਪਹਿਲਾਂ ਨਾਲੋਂ ਤਾਂ ਬਾਈ ਸੇ ਬਹੁਤ ਸਹੂਲਤ ਹੋ ਗਈ ਅੱਗੇ ਨਾਲੋਂ।
ਹਾਂ ਜੀ, ਹਾਂ ਜੀ, ਬਹੁਤ ਜ਼ਿਆਦੇ।
ਅੱਗੇ ਜਿਵੇਂ ਆਹ ਨਾ ਲੰਗਰ ਹੁੰਦਾ ਸੀਗਾ ਨਾ ਪਾਣੀ।
ਨਹੀਂ ਨਹੀਂ, ਹੁਣ ਤਾਂ ਜੀ ਬਹੁਤ ਆ, ਹੁਣ ਤਾਂ ਚਾਹ ਪਾਣੀ ਜਿੱਥੇ ਮਰਜੀ।
ਆਹ ਟੈਂਟ ਕਿੱਥੇ ਦੀ ਪਹਿਲਾਂ ਹਨਾ? ਟੈਂਟ ਵੀ ਨਹੀਂ ਹੁੰਦੇ ਸੀਗੇ।
ਇੱਥੇ ਕੁਝ ਵੀ ਨਹੀਂ ਆ, ਗੱਲ ਤਾਂ।
ਠੀਕ ਆ ਬਾਈ, ਦੇਖ ਸਕਦੇ ਹੋ ਤੁਸੀਂ ਭੇਡਾਂ ਬਾਈ ਦੀਆਂ। ਬਾਈ ਪਹੁੰਚਿਆ ਹੋਇਆ ਪਿੰਡ ਕਾਲੇਕੇ ਦੇ ਵਿੱਚ। ਜੇ ਕਿਸੇ ਵੀਰ ਨੇ ਭੇਡਾਂ ਲੈਣੀਆਂ ਨੇ, ਬਾਈ ਖੜਾ ਪਿੰਡ ਕਾਲੇਕੇ ਅੱਜ। ਬਾਈ ਦੇ ਘਰੇ ਲਿਜਾ ਕੇ ਤੁਸੀਂ ਭੇਡਾਂ ਲਿਜਾ ਸਕਦੇ ਹੋ। ਬਹੁਤ ਵਧੀਆ ਬਾਈ ਭੇਡਾਂ ਰੱਖਦਾ, ਇੱਕ ਨੰਬਰ ਭੇਡਾਂ ਹੁੰਦੀਆਂ ਨੇ ਬਾਈ ਦੀਆਂ। ਫੇਸ ਕੁਆਲਿਟੀ ਨੇ ਦੇਖੋ ਬਾਈ ਭੇਡਾਂ ਤੁਸੀਂ ਦੇਖੋ ਬਾਈ, ਮੂੰਗੀ ਦਾ ਨੀਰਾ ਖਾਈ ਜਾਂਦੇ ਨੇ ਇਸ ਵਕਤ ਭੇਡਾਂ ਇਹ।
ਚਾਹ।
ਭੇਡ ਦਾ ਮੁੱਲ ਦੱਸ ਇੱਕ ਦਾ ਵਧੀਆ ਜਿਹਦਾ ਕੱਢ ਕੇ।
ਭੇਡ ਦਾ ਦੇਖੋ, ਦੇਖਾ ਜਿਵੇਂ ਹੁਣ ਕੋਈ ਛੱਤਰੀਆਂ ਲੈਣੀਆਂ।
ਜਿਵੇਂ ਆਹ ਭੇਡ ਖੜੀ ਹੈਗੀ, ਇਹਦਾ ਕੀ ਮੁੱਲ ਹੈਗਾ?
ਹਾਂ, ਇਹ ਹੈਗੀ ਆ 50 55,000 ਦੀ ਹੈ।
50-55 ਹਜ਼ਾਰ ਦੀ। ਜਿਹੜੀ ਸਾਰਿਆਂ ਨਾਲੋਂ ਮਹਿੰਗੀ ਭੇਡ ਉਹ ਵੀ ਦਿਖਾ ਦੇ।
ਜਾਇਆ ਜਾਇਆ ਆ, ਮਹਿੰਗੀਆਂ ਹੀ ਖੜੀਆਂ ਬਸ, ਆਹ ਸਾਨੂੰ ਉੱਤੇ ਦੀਆਂ ਹੀ ਆ ਸਾਰੀਆਂ।
ਜਿਵੇਂ ਉਹ ਭੇਡੂ ਖੜਾਗਾ, ਉਹਦਾ ਕੀ ਮੁੱਲ ਆ?
ਹਾਂ,
ਜਿਵੇਂ ਉਹ
ਹੈ ਵਿੱਚ ਹੋ ਜਾਣਾ ਉਧਰ ਦੀ ਕੋਈ।
ਹੈ ਦਰਸ਼ੀ, ਜਿਹੜਾ ਉਹ ਭੇਡੂ ਖੜਾ।
ਹਾਂਜੀ, ਉਹ ਤਾਂ ਆਪਾਂ ਵੇਚਦੇ ਨਹੀਂ, ਮਤਲਬ ਬਰੀਡ ਨੂੰ ਰੱਖਿਆ ਵਾ।
ਅੱਛਾ ਅੱਛਾ, ਉਹ ਮਾਲ 'ਚ ਰੱਖਿਆ ਹੋਇਆ ਬਰੀਡ ਵਾਸਤੇ।
ਹਾਂ ਹਾਂ, ਬਾਕੀ ਉਹਦਾ ਨੂੰ 2 ਲੱਖ ਦੇਵੇ ਤਾਂ ਵੀ ਨਹੀਂ ਆਪਾਂ ਵੇਚਦੇ।
ਬਹੁਤ ਵਧੀਆ ਭੇਡੂ ਆ ਬਾਈ। ਠੀਕ ਆ ਬਾਈ, ਦੇਖ ਸਕਦੇ ਹੋ ਬਾਈ ਤੁਸੀਂ, ਬਾਈ ਨੂੰ ਕਾਲ ਕਰ ਲਿਓ।
ਹਾਂ, ਮੈਂ ਉਧਰੋਂ ਜਾਣਾ, ਉਧਰੋਂ ਖਿੱਚਣੀ ਫੋਟੋ ਵਿੱਚ।
ਨੰਬਰ ਆਪਾਂ ਤੁਹਾਨੂੰ ਦੱਸ ਹੀ ਚੁੱਕਿਆ, ਆਪਾਂ ਸਕਰੀਨ ਤੇ ਵੀ ਨੰਬਰ ਛੱਡਾਂਗੇ ਬਾਈ ਦਾ। ਓਕੇ ਵੀਰੇ, ਧੰਨਵਾਦ ਅਰਸ਼ੀ।
ਠੀਕ ਆ ਬਾਈ, ਚਾਹ ਪਾਣੀ ਪੀਂਦੇ ਆ, ਫਿਰ ਬਣਾਉਣੇ ਆ ਕੋਈ ਨਹੀਂ।
ਠੀਕ ਆ ਬਾਈ, ਬਾ ਓਕੇ ਜਮਾ ਜਮਾ।